ਤੁਸੀਂ ਜੰਗਲਾਂ ਦੇ ਵਿੱਚ ਜਿੱਥੇ ਵੀ ਦਿਲ ਕਰਦਾ ਹੈ ਉੱਥੇ ਜਾ ਕੇ ਸੌਂ ਜਾਂਦੇ ਆ, ਠੀਕ ਆ?
ਹਾਂਜੀ, ਨਹੀਂ ਇਹ ਕੋਈ
ਇਹ ਕੋਈ ਗੱਲ ਹੈ ਸਹੀ ਆ ਜੋ ਮੈਂ ਸੁਣਿਆ?
ਨਹੀਂ, ਇਹ ਬਿਲਕੁਲ ਗੱਲ ਸਹੀ ਹੈ।
ਅੱਛਾ।
ਰਾਜੂ ਕਹਿੰਦਾ ਮੈਂ ਲੱਕੜਾਂ ਸਾਫ਼ ਕੀਤੀਆਂ ਰਾਤ ਨੂੰ, ਕਹਿੰਦਾ ਮੈਂ ਇੱਥੇ ਹੀ ਪੈ ਗਿਆ।
ਆਹਾ, ਅੱਛਾ ਅੱਛਾ। ਦੇਖ ਲਓ, ਜ਼ਿੰਦਗੀ ਦੇ ਇੰਨੇ ਥਪੇੜੇ ਖਾਦੇ ਆ, ਜ਼ਿੰਦਗੀ 'ਚ ਇੰਨਾ ਕੁਝ ਦੇਖ ਲਿਆ ਭਾਜੀ ਨੇ, ਤੇ ਬਿਲਕੁਲ ਉਹਨਾਂ ਦੇ ਮੂੰਹੋਂ ਸੱਚ ਹੀ ਨਿਕਲ ਰਿਹਾ, ਇਹ ਨਹੀਂ ਹੈਗਾ ਕੋਈ ਬਨਾਵਟੀ ਚੀਜ਼ ਕਿ ਵੀ। ਪੰਜਾਬ ਦੇ ਜੰਗਲਾਂ ਵਿੱਚ, ਪੰਜਾਬ ਦੇ ਪਹਾੜਾਂ ਵਿੱਚ, ਪੰਜਾਬ ਦੇ ਕੰਢੀ ਇਲਾਕੇ ਨੂੰ ਘੁੰਮਦੇ ਸਮੇਂ ਇੱਕ ਅਜਿਹੇ ਇਨਸਾਨ ਨਾਲ ਮੁਲਾਕਾਤ ਹੋਈ ਜੋ ਕਿ ਕਾਫੀ ਪਰੇਸ਼ਾਨੀਆਂ ਦੇ ਨਾਲ ਜੂਝ ਰਿਹਾ ਆ। ਤੁਹਾਡੀ ਕਿੰਨੀ ਉਮਰ ਹੈ ਇਸ ਵੇਲੇ?
49ਵਾਂ ਸਾਲ ਲੱਗਿਆ ਹੋਣਾ, 76 ਦਾ ਜਨਮ ਹੈ। ਬਾਕੀ ਤੁਸੀਂ ਹਾਂਜੀ ਲਾ ਲਓ ਸਾਹਿਬ ਕਿੰਨੇ ਕਿੰਨੇ ਬਣ ਗਏ।
ਅੱਛਾ ਜੀ। ਤੇ ਆਪਣਾ ਨਾਮ ਕੀ ਹੈ ਜੀ?
ਉਮਰਦੀਨ।
ਉਮਰਦੀਨ, ਠੀਕ ਆ। ਪਹਿਲਾਂ ਤੁਸੀਂ ਕੀ ਕਰਦੇ ਹੁੰਦੇ ਸੀਗੇ?
ਪਹਿਲੇ ਸਟਾਰਟਿੰਗ ਵਿੱਚ ਪਸ਼ੂ ਚਾਰਨੇ ਪਿੰਡ ਵੀ, ਜਦੋਂ ਬਾਹਰ ਤਾਂ ਬਾਅਦ ਚ ਗਿਆ।
ਅੱਛਾ, ਬਾਹਰ ਗਏ ਆ ਤੁਸੀਂ? ਕਿੱਥੇ ਗਏ ਸੀ?
ਹਾਂਜੀ, ਬਾਹਰ ਵੀ ਦੁਬਈ ਚ।
ਦੁਬਈ ਗਏ ਸੀ।
ਹਾਂਜੀ।
ਤੇ ਫਿਰ ਕੀ ਕਰ, ਮਤਲਬ ਦੁਬਈ ਦੇ ਵਿੱਚ ਤੁਸੀਂ ਕਾਰੋਬਾਰ ਛੱਡ ਕੇ ਆ ਗਏ, ਕੀ ਹੋਇਆ ਇਦਾਂ ਦਾ, ਇਹ ਦੱਸੋ।
ਡਰਿੰਕ ਹੀ ਕਰਨ ਲੱਗ ਪਿਆ, ਡਰਿੰਕਿੰਗ ਕਰਕੇ ਫਿਰ ਕੁਛ ਦਿਮਾਗੀ ਹਾਲਤ ਉੱਦਾਂ ਵੀ ਜ਼ਿਆਦਾ ਕਰ ਲੈਣੀ।
ਅੱਛਾ।
ਤੁਹਾਨੂੰ ਪਤਾ ਵੀ ਸ਼ਰਾਬ ਜਿਹੜੀ ਸ਼ਰਾਬ ਹੈ,
ਹਾਂਜੀ ਹਾਂਜੀ ਹਾਂਜੀ।
ਉਹਦਾ ਤਾਂ ਫਿਰ ਉਹਦੇ ਮੂਹਰੇ ਫਿਰ ਕੁਛ ਨਹੀਂ।
ਹੂੰ।
ਸ਼ਰਾਬ ਤੋਂ ਯਾਨੀ ਕਿ ਸ਼ਰਾਬ ਹੀ ਜ਼ਿਆਦਾ ਪੀਣ ਲੱਗ ਗਿਆ ਜੀ ਕਹਾਣੀ ਇਹਦੇ 'ਚ।
ਅੱਛਾ, ਤੇ ਫਿਰ?
ਡਿਊਟੀ ਕਰਨਾ, ਫਿਰ ਉੱਥੇ ਵੀ ਉੱਥੇ ਤਾਂ ਸ਼ਰਾਬਾਂ ਹੀ ਤੁਹਾਨੂੰ ਪਤਾ ਇੱਦਾਂ ਸਸਤੀ ਤੋਂ ਸਸਤੀ ਆ, ਫਿਰ ਪੀ ਜਾਣੀ।
ਹੂੰ
ਉਹੀ ਫਿਰ ਦਿਮਾਗ ਨੂੰ
ਹੂੰ।
ਕਾਰੋਬਾਰ ਵੀ ਛੱਡ ਕੇ ਆ ਗਏ।
ਅੱਛਾ।
ਹਾਂਜੀ, ਘਰ ਵੀ ਕੋਈ ਮਾੜਾ ਨਹੀਂ ਸੀਗਾ। ਮੇਰਾ ਡੈਡੀ ਨੇ ਵੀ ਪਸ਼ੂ ਚਾਰਦਾ ਹੁੰਦਾ ਸੀਗਾ। ਇਹ ਸਾਡੇ ਮਾਲਕ ਹੀ ਹੈ, ਜਿੱਦਾਂ ਸ਼ਾਹ ਸਾਡਾ ਜਿਹਨਾਂ ਦਾ ਇਹ ਹੈ ਨਾਲਾ ਜੀ, ਸ਼ਾਹ ਪਿੰਡ ਦੇ।
ਹੂੰ। ਅੱਛਾ ਜੀ। ਠੀਕ ਆ, ਠੀਕ ਆ।
ਹਾਂਜੀ, ਆਹ ਇੱਦਾਂ ਉੱਪਰ ਸਾਡੇ ਘਰ ਹੈ ਪੁਰਾਣੇ ਨਾਲ ਹੀ।
ਇੱਧਰ ਇਸ ਸਾਈਡ?
ਹਾਂਜੀ, ਆਹ ਨਾਲ ਹੀ ਇੱਥੋਂ, ਹਾਂਜੀ, ਕੋਲ ਹੀ ਨਾਲ, ਇਹ ਬਿਲਕੁਲ ਨਾਲ ਹੈ।
ਨਹੀਂ, ਉਹ ਘਰ ਤਾਂ ਨਹੀਂ ਜੀ ਖੱਡ ਤੋਂ ਉੱਪਰ?
ਨਹੀਂ, ਉਹ ਖੱਡ ਖੋਲੇ ਰਸਤਾ ਇੱਦਾਂ ਗਿਆ ਸਿੱਧਾ।
ਅੱਛਾ, ਖੱਡ ਦੇ ਨਾਲ ਨਾਲ ਹੀ ਆ ਘਰ ਤੁਹਾਡੇ ਹੁੰਦੇ ਸੀ, ਹਨਾ?
ਹਾਂਜੀ ਹਾਂਜੀ, ਘਰ ਇੱਥੇ ਪਸ਼ੂ ਚਾਰਨੇ, ਬਾਅਦ 'ਚ ਖੇਤਾਂ 'ਚ ਪਾਣੀ ਲਾਣਾ।
ਹੂੰ।
ਬਿੰਦਰ ਭਾਜੀ ਕੋਲ 15-18 ਸਾਲ ਰਿਹਾ, ਉਹਨਾਂ ਨੇ ਬਾਹਰ ਭੇਜਿਆ ਸੀਗਾ।
ਅੱਛਾ ਜੀ, ਠੀਕ ਆ।
ਹਾਂਜੀ,
ਇਹ ਪਿੰਡ ਹੈ ਜੀ ਰਾਮ ਟਟਵਾਲੀ, ਜ਼ਿਲ੍ਹਾ ਹੁਸ਼ਿਆਰਪੁਰ, ਹੈ ਨਾ?
ਰਾਮ ਟਰਵਾਲੀ, ਜ਼ਿਲ੍ਹਾ ਹੁਸ਼ਿਆਰਪੁਰ।
ਜਿੱਦਾਂ ਤੁਸੀਂ ਕਿਹਾ ਮੈਨੂੰ ਡਰਿੰਕ ਦੀ ਆਦਤ ਪੈ ਗਈ ਸੀ, ਕਾਰਨ ਕੀ ਸੀ ਡਰਿੰਕ ਦੀ ਆਦਤ ਦਾ?
ਹਾਂਜੀ।
ਕੋਈ ਇੱਕ ਕਾਰਨ ਹੁੰਦਾ ਆ, ਜੇ ਤੁਸੀਂ ਦੱਸਣਾ ਚਾਹੋਗੇ ਤਾਂ। ਕੀ ਇਦਾਂ ਦਾ ਦੁੱਖ ਸੀ ਜਾਂ ਕੀ ਸੀ? ਹੁਣ ਤੁਸੀਂ ਆਪ ਦੱਸੋ ਜੇ ਕੁਛ ਇਦਾਂ ਦੀ ਆਦਤ, ਕੁਛ ਇਦਾਂ ਦਾ ਇਨਸੀਡੈਂਟ ਹੋਇਆ ਜ਼ਿੰਦਗੀ ਦੇ ਵਿੱਚ ਜਿਹਨੇ ਤੁਹਾਨੂੰ ਇਸ ਪਾਸੇ ਲਾਤਾ।
ਨਹੀਂ, ਕੋਈ ਦੁੱਖ ਦੀ ਵੀ ਕੋਈ ਇੱਦਾਂ ਦੀ ਵੱਡੀ ਗੱਲ ਨਹੀਂ। ਜਿੱਦਾਂ ਹੁਣ ਕੰਮ ਅਸੀਂ ਪਹਿਲੇ ਇੱਥੇ ਵੀ ਕੰਮ ਕਰਨਾ, ਕੰਮ ਕਰਨ ਚੱਲ ਗਏ ਆ, ਕਿਸੇ ਜ਼ਿਮੀਂਦਾਰ ਦੇ ਵੀ ਚੱਲ ਗਏ ਆ।
ਹਾਂਜੀ ਹਾਂਜੀ ਹਾਂਜੀ।
ਜ਼ਿਮੀਂਦਾਰ ਵੀ ਪੀਂਦੇ ਹੋਣੇ, ਉਹਨਾਂ ਨੇ ਕਹਿਣਾ ਲਓ ਕਾਕਾ ਸ਼ਾਮ ਨੂੰ ਉਹ ਕਰ ਲਓ। ਉਹਦੇ ਤੋਂ ਥੋੜ੍ਹੀ ਥੋੜ੍ਹੀ ਤੋਂ ਥੋੜ੍ਹੀ ਥੋੜ੍ਹੀ ਆਪਣੀ ਲੈ ਕੇ ਖੁੱਲ੍ਹੀ ਪੀਣ ਲੱਗ ਪਏ।
ਇੱਕ ਤਰ੍ਹਾਂ ਨਾਲ ਕਾਫੀ ਟਾਈਮ ਤੋਂ ਛੋਟੇ ਹੁੰਦੇ ਆਦਤ ਪੈ ਗਈ ਇਹਦੀ।
ਮੰਨ ਲਓ, ਹਾਂਜੀ, ਲਾ ਲਓ।
ਕਦੋਂ ਕਦੋਂ?
ਲਗਭਗ 15 ਕੁ ਸਾਲ ਤੋਂ ਹੀ, 10-15 ਸਾਲ ਤੋਂ ਇੰਨੇ ਕੁ ਤੋਂ ਹੀ।
15 ਕੁ ਸਾਲ ਤੋਂ।
ਹਾਂਜੀ।
ਦੇਖੋ, ਉੱਦਾਂ ਮੈਂ ਸਾਰੇ ਆਪਣੇ ਦੋਸਤਾਂ ਨੂੰ ਦੱਸਣਾ ਚਾਹੁੰਦਾ ਆ, ਡਰਿੰਕ ਮੈਂ ਨਹੀਂ ਕਹਿੰਦਾ ਭਾਜੀ ਹੁਣ ਹੀ ਕਰਦੇ ਆ, ਡਰਿੰਕ ਸੁਸਾਇਟੀ ਦੇ ਵਿੱਚ ਸਾਡੇ ਹੁੰਦੀ ਆ, ਡਰਿੰਕ ਕਰਦੇ ਆ ਲੋਕੀ, ਪਰ ਇੱਕ ਲਿਮਿਟ ਤੋਂ ਜ਼ਿਆਦਾ ਜਦੋਂ ਬੰਦਾ ਕਰਨ ਲੱਗ ਜਾਂਦਾ, ਉਹਦਾ ਗੁਲਾਮ ਬਣ ਜਾਂਦਾ ਤੇ ਉਹ ਗੁਲਾਮੀ ਹੁੰਦੀ ਮਾੜੀ।
ਹਾਂਜੀ ਹਾਂਜੀ
ਹੁਣ ਮੈਨੂੰ ਪਤਾ ਲੱਗਾ ਸੀ ਵੈਸੇ ਤੁਸੀਂ ਛੱਡ ਦਿੱਤੀ ਹੋਈ ਆ, ਠੀਕ ਆ।
ਹਾਂਜੀ, ਸਾਲ ਹੋ ਗਿਆ।
ਪਿੰਡ ਵਾਸੀ ਦੱਸ ਰਹੇ ਸੀ ਸਾਨੂੰ ਰਸਤੇ ਵਿੱਚ ਆਉਂਦੇ ਹੋਏ, ਵੈਸੇ ਤੁਹਾਡਾ ਜਦੋਂ ਪੁੱਛ ਰਹੇ ਸੀ ਤਾਂ ਉਹਨਾਂ ਤੋਂ ਇਦਾਂ ਗੱਲਾਂ ਬਾਤਾਂ ਹੁੰਦੀਆਂ, ਇੱਥੇ ਮਾਤਾ ਜੀ ਵੀ ਸੀਗੇ, ਉਹ ਵੀ ਦੱਸ ਰਹੇ ਸੀ।
ਹਾਂਜੀ ਹਾਂਜੀ ਹਾਂਜੀ
ਪਰ ਮੈਂ ਜੋ ਗੱਲ ਜਾਣਨਾ ਚਾਹੁੰਦਾ, ਜਿਹੜੇ ਡਰਿੰਕ ਕਰਦੇ ਆ, ਜਿਹੜੇ ਆਦੀ ਹੋ ਚੁੱਕੇ ਆ, ਤੁਸੀਂ ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ
ਹਾਂਜੀ। ਮੈਂ ਤਾਂ ਸਲਾਹ ਇਹੀ ਦਊਂਗਾ ਹੱਥ ਜੋੜ ਕੇ ਵੀ ਛੱਡ ਦਿਓ।
ਤੇ ਕਿੱਦਾਂ ਛੱਡ ਸਕਦੇ? ਜੇ ਤੁਸੀਂ ਕਿੱਦਾਂ ਛੱਡੀ ਦੱਸੋ, ਕੀ ਇਦਾਂ ਦਾ?
ਮੈਂ ਬਸ ਉੱਦਾਂ ਹੀ ਮਨ ਮੰਨ ਲਿਆ, ਜਿੱਦਾਂ ਮੈਂ ਡਿੱਗਿਆ ਰਹਿੰਦਾ ਹੈਗਾ, ਉਹ ਗੱਲ ਸੋਚ ਸੋਚ ਕੇ ਮੈਂ ਆਪਣੇ ਤੋਂ ਫਿਰ ਨਫ਼ਰਤ ਜਿਹੀ ਹੋਣ ਲੱਗ ਗਈ, ਆਪਣੇ ਤੋਂ ਹੀ ਨਹੀਂ ਚੰਗਾ ਨਹੀਂ ਲੱਗਦਾ ਸੀ।
ਠੀਕ ਆ, ਠੀਕ ਆ। ਚੰਗਾ ਨਹੀਂ ਲੱਗਦਾ ਸੀ, ਹਾਂ।
ਹਾਂਜੀ, ਉਹਦੇ ਵਿੱਚ ਫਿਰ ਮੈਂ
ਕੁਛ ਨਾ ਕੁਛ ਇਦਾਂ ਦੇ ਹਾਲਾਤ ਹੁੰਦੇ ਆ, ਉਦੋਂ ਫਿਰ ਜਾ ਕੇ ਬੰਦਾ ਪੀਣ ਵੀ ਲੱਗਦਾ ਹੈ। ਕੁਛ ਇਦਾਂ ਦੇ ਹਾਲਾਤ ਉਦੋਂ ਵੀ ਹੋ ਜਾਂਦੇ ਜਦੋਂ ਬੰਦਾ ਛੱਡਦਾ ਆ।
ਹਾਂਜੀ
ਤੇ ਬਹੁਤ ਚੰਗੀ ਗੱਲ ਆ ਤੁਸੀਂ ਟਾਈਮ ਸਿਰ ਇਸ ਚੀਜ਼ ਨੂੰ ਜਿੱਦਾਂ ਛੱਡਿਆ ਆ। ਤੇ ਪਰ ਹੁਣ ਜਿਹੜੀ ਇੱਕ ਮੈਂ ਮੇਨ ਗੱਲ ਤੇ ਆਉਣਾ ਚਾਹੁੰਦਾ ਆ, ਤੁਸੀਂ ਜੰਗਲਾਂ ਦੇ ਵਿੱਚ ਜਿੱਥੇ ਵੀ ਦਿਲ ਕਰਦਾ ਆ ਉੱਥੇ ਜਾ ਕੇ ਸੌਂ ਜਾਂਦੇ ਆ, ਠੀਕ ਆ?
ਹਾਂਜੀ ਨਹੀਂ ਇਹ ਕੋਈ ਨਹੀਂ, ਨਹੀਂ, ਇਹ ਬਿਲਕੁਲ ਗੱਲ ਸਹੀ ਹੈ।
ਇਹ ਕੋਈ ਗੱਲ ਹੈ ਸਹੀ ਆ ਜੋ ਮੈਂ ਸੁਣਿਆ? ਅੱਛਾ ਜੀ,
ਅਸੀਂ ਪਸ਼ੂ ਚਾਰਦੇ ਰਹਿਣਾ, ਅਸੀਂ ਜੰਗਲ 'ਚ ਸਵੇਰੇ ਛੱਡ ਲੈਣੇ ਹੈ, ਪਸ਼ੂ ਚਾਰਨ ਚੱਲ ਗਏ ਹੈ, ਲੰਮੇ ਪਏ ਹੋ, ਸੁੱਤੇ ਹੋ ਹੈ।
ਹਾਂਜੀ, ਅੱਛਾ ਅੱਛਾ, ਠੀਕ ਆ। ਅੱਛਾ, ਇਹ ਨਹੀਂ ਹੈਗਾ ਰਾਤ ਨੂੰ ਸੌਂ ਗਏ ਉੱਥੇ, ਹੈ ਨਾ?
ਹਾਂਜੀ, ਖੇਤਾਂ 'ਚ ਚੱਲ ਗਏ ਪਾਣੀ ਲਾਣ, ਰਾਤ ਨੂੰ ਵੀ ਅਸੀਂ ਸੋਣਾ ਜੀ, ਰਾਤ ਨੂੰ ਵੀ ਖੇਤਾਂ 'ਚ ਪਾਣੀ ਲਾਉਂਦੇ, ਪਾਣੀ ਛੱਡਿਆ ਥੋੜ੍ਹਾ, ਦੇਖਿਆ ਵੀ ਥੱਕ ਹੋ ਗਿਆ, ਪਾਣੀ ਦੂਸਰੇ ਬੰਦੇ ਬੰਨ ਲਿਆ, ਸੋ ਗਏ ਉੱਥੇ ਹੀ।
ਅੱਛਾ, ਰਾਤ ਨੂੰ ਵੀ ਉੱਥੇ। ਨਹੀਂ, ਉਹ ਤਾਂ ਚਲੋ ਠੀਕ ਆ ਜੀ। ਉਹ ਪਿੰਡ ਵਾਸੀ ਇਦਾਂ ਹੀ ਦੱਸ ਰਹੇ ਸੀ ਮੈਨੂੰ ਕਿ ਵੀ ਬੰਦਾ ਮਤਲਬ ਜਿੱਥੇ ਜਾਂਦੇ ਸੌਂ ਜਾਂਦੇ ਆ।
ਹਾਂਜੀ ਹਾਂਜੀ। ਬਾਕੀ ਹੁਣ ਜੰਗਲ, ਹਾਂਜੀ, ਜੰਗਲ 'ਚ ਮੈਂ ਕੰਮ ਕਰਦਾ ਪਿਆ, ਜੇ 2-4 ਦਿਨ ਦਾ ਕੰਮ ਹੈਗਾ ਉੱਥੇ ਸੋ ਜਾਣਾ।
ਮੈਂ ਕਿਹਾ ਅੱਛਾ ਚਲੋ। ਹਾਂਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਆਪਣਾ ਬਾਲਣ ਕੱਢ ਕੇ ਤੇ ਆ ਜਾਣਾ। ਖੇਤਾਂ 'ਚ ਗਏ ਹਾਂ, ਖੇਤਾਂ 'ਚ ਵੀ ਹੁਣ ਵੀ ਇੱਦਾਂ ਹੀ, ਨਹੀਂ ਤਾਂ ਹੁਣ ਘਰ ਹੈ ਤਾਂ ਘਰ ਹੀ ਹੈ।
ਹਾਂਜੀ, ਅੱਛਾ, ਠੀਕ ਆ, ਠੀਕ ਆ। ਨਹੀਂ ਚਲੋ, ਆਪਣੇ ਮੈਂ ਤਾਂ ਭਾਜੀ ਤੁਹਾਨੂੰ ਖਾਸ ਤੌਰ ਤੇ ਇਸੇ ਕਰਕੇ ਮਿਲਣ ਆਇਆ ਸੀ ਕਿ ਇੱਕ ਅੱਜ ਕੱਲ੍ਹ ਦਾ ਜਿਹੜਾ ਯੂਥ ਆ ਜੋ ਇਹਨਾਂ ਚੀਜ਼ਾਂ ਦੇ ਵੀ ਆਦੀ ਹੋਇਆ ਪਿਆ ਆ, ਡਰਿੰਕ ਦਾ ਆਦੀ ਹੋਇਆ ਪਿਆ ਜਾਂ ਹੋਰ ਨਸ਼ਿਆਂ ਦੇ ਆਦੀ ਹੋਏ ਪਏ ਆ, ਉਹਨਾਂ ਨੂੰ ਕੋਈ ਸੇਧ ਮਿਲੇ।
ਨਹੀਂ, ਹੋਰ ਨਸ਼ਾ ਤਾਂ ਆਪਾਂ ਕੋਈ ਨਹੀਂ ਕੀਤਾ, ਹੋਰ ਤਾਂ ਇਹਦੇ ਡਰਿੰਕ, ਮੈਂ ਤਾਂ ਡਰਿੰਕ ਮੂਹਰੇ ਹੱਥ ਜੋੜ ਗਿਆ ਜੀ।
ਇੱਕ ਮੈਨੂੰ ਬਹੁਤ ਸੋਹਣੀ ਗੱਲ ਲੱਗੀ ਉੱਦਾਂ, ਹੁਣ ਤੁਹਾਡੇ ਕੋਲ ਪੁੱਛਣਾ ਚਾਹਾਂਗਾ ਕਿ ਤੁਹਾਡੇ ਪਿੰਡ ਵਿੱਚ ਚਿੱਟੇ ਵਗੈਰਾ ਦਾ ਨਸ਼ਾ ਜਾਂ ਹੋਰ ਕੋਈ ਨਸ਼ਾ ਤਾਂ ਨਹੀਂ ਹੈਗਾ ਇੱਥੇ?
ਹਾਂਜੀ, ਅੱਜ ਦਿਨ ਤੱਕ ਭਾਜੀ ਮੈਂ ਨਹੀਂ ਦੇਖਿਆ, ਜਿੰਨੀ ਮੇਰੀ ਉਮਰ ਹੋ ਗਈ ਹੈ, ਕਿਸੇ ਦੇ ਕੋਲ ਨਾ ਕਦੀ ਸੁਣਿਆ, ਨਾ ਇੱਧਰ ਮੈਂ ਢੋਲਬੇ ਵਾਲਾ ਸੁਣਿਆ ਤਾਂ ਨਾ ਰਘੁਆਲ ਵਾਲਾ ਸੁਣਿਆ, ਕਦੇ ਨਹੀਂ ਵੀ ਜਿਹੜੇ ਵੀ ਚੱਲ।
ਅੱਛਾ ਜੀ, ਠੀਕ ਆ, ਠੀਕ ਆ। ਨਹੀਂ, ਜਿਹੜਾ ਪੰਜਾਬ ਦਾ ਭਾਜੀ ਇਹ ਇਲਾਕਾ ਨਾ ਇਸ ਗੱਲੋਂ ਸਾਫ਼ ਸੁਥਰਾ ਆ, ਮੈਂ ਦੇਖਿਆ ਇਹਦਾ ਇਦਾਂ ਦੀ ਮਤਲਬ ਇਹਦੇ ਤੇ ਇਹ ਅਸਰ ਨਹੀਂ ਹੋਇਆ ਜ਼ਿਆਦਾ, ਸਾਫ਼ ਸੁਥਰਾ ਇਲਾਕਾ ਆ ਬਿਲਕੁਲ, ਇੱਥੇ ਲੋਕੀ ਸ਼ਾਂਤੀ ਵੀ ਚਾਹੁੰਦੇ ਆ ਇੱਧਰ, ਹੈ ਨਾ?
ਹਾਂਜੀ, ਬਿਲਕੁਲ ਆਈਆਂ ਵੀ ਕਹੀਏ। ਹਾਂਜੀ, ਬਿਲਕੁਲ, ਬਹੁਤ ਉਹ ਹੈ ਉੱਪਰ ਤੋਂ ਉਹ ਚੱਲ ਜੀਦਾ, ਹਾਲੇ ਤੱਕ ਥੱਲੇ ਚੱਲ ਜਾਈਏ, ਜਿਸ ਹਿਸਾਬ ਨਾਲ ਗੱਡੀਆਂ ਮੋਟਰਸਾਈਕਲ ਤੇਜ਼ ਚੱਲਦੇ ਤਾਂ ਤੁਰਨੇ ਤੋਂ ਵੀ ਡਰ ਲੱਗਦਾ ਜੀ।
ਹੂੰ ਹੂੰ ਜਿੱਦਾਂ ਤੁਸੀਂ ਦੱਸਿਆ ਤੁਸੀਂ ਦੁਬਈ ਵੀ ਕੰਮ ਕਰਦੇ ਹੁੰਦੇ ਸੀ, ਠੀਕ ਆ।
ਹਾਂਜੀ,
ਪਰਿਵਾਰ ਵਿੱਚ ਕੌਣ ਆ, ਤੁਸੀਂ ਇਕੱਲੇ ਕਿਉਂ ਰਹਿੰਦੇ ਆ, ਕੀ ਇਦਾਂ ਦੀ ਮਤਲਬ ਗੱਲ ਹੋਈ ਆ, ਜਾਂ ਜੇ ਤੁਸੀਂ ਦੱਸਣਾ ਚਾਹੋਗੇ ਤਾਂ ਇਹ ਦੱਸੋ, ਤੁਹਾਡੀ ਦੇਖ ਰੇਖ ਜਾਂ ਤੁਹਾਡਾ ਪਰਿਵਾਰ ਕਿੱਥੇ ਆ?
ਮੈਂ ਤਾਂ ਅੱਜ ਇੱਥੇ ਘਰ ਹੈਗਾ, ਮੰਮੀ ਡੈਡੀ ਮੇਰੇ ਡੈਥ ਹੋ ਗਈ ਹੈ।
ਅੱਛਾ ਜੀ,
ਭਰਾ ਮੇਰੇ ਦੋ ਹੈਗੇ, ਇੱਕ ਦੁਬਈ 'ਚ ਹੈ, ਇੱਕ ਤਲਵਾੜੇ ਰਹਿੰਦਾ, ਉਹਦੇ ਯਾਨੀ ਕਿ ਸਹੁਰੇ ਉਹਦੇ ਉੱਧਰ ਹੀ ਹੈ, ਰਜਵਾਲ ਪਿੰਡ ਹੈ, ਰਜਵਾਲ ਥੋੜ੍ਹੇ ਕੰਮ ਤਲਵਾੜੇ ਕਰਦਾ
ਠੀਕ ਆ। ਅੱਛਾ ਜੀ, ਠੀਕ ਆ, ਠੀਕ ਆ ਜੀ। ਤੇ ਠੀਕ ਆ, ਤੁਹਾਡੀ ਮੈਰਿਜ ਨਹੀਂ ਹੋਈ ਸੀ?
ਸ਼ਹਿਰ 'ਚ। ਮੈਂ ਤੇ ਨਹੀਂ, ਅੰਗੇਜਮੈਂਟ ਹੋਈ ਸੀਗੀ ਤੇ ਸ਼ਰਾਬ ਜ਼ਿਆਦਾ ਵੀ ਇੱਦਾਂ ਪੀ ਕੇ ਡਿੱਗੇ ਰਹਿਣਾ, ਫਿਰ ਉਹਨਾਂ ਨੇ ਕੈਂਸਲ ਕਰਤੀ।
ਅੱਛਾ ਜੀ, ਅੱਛਾ ਦੇਖੋ ਆ ਰਾਜੂ ਭਾਜੀ ਹੁਣੀ ਚ ਇੱਕ ਤੁਸੀਂ ਖਾਸੀਅਤ ਦੇਖੀ ਆ ਭਾਜੀ, ਤੁਸੀਂ ਸਹੀ ਸਹੀ ਸੱਚਾ ਦੱਸ ਰਹੇ, ਦੇਖ ਲਓ, ਇਹ ਨਹੀਂ ਕਿ ਕੋਈ ਬਨਾਵਟੀ, ਕਿਉਂਕਿ ਜ਼ਿੰਦਗੀ ਦੇ ਇੰਨੇ ਥਪੇੜੇ ਖਾਦੇ ਆ, ਜ਼ਿੰਦਗੀ 'ਚ ਇੰਨਾ ਕੁਝ ਦੇਖ ਲਿਆ ਭਾਜੀ ਨੇ, ਤੇ ਬਿਲਕੁਲ ਉਹਨਾਂ ਦੇ ਮੂੰਹੋਂ ਸੱਚ ਹੀ ਨਿਕਲ ਰਿਹਾ।
ਬਿਲਕੁਲ ਜੀ। ਨਹੀਂ ਨਹੀਂ, ਕੋਈ ਨਹੀਂ, ਕਿਤੇ ਕੁਛ ਨਹੀਂ।
ਇਹ ਨਹੀਂ ਹੈਗਾ ਕੋਈ ਬਨਾਵਟੀ ਚੀਜ਼ ਕਿ ਵੀ ਯਾਰ ਕੁਝ ਮੈਨੂੰ ਹੈ ਨਾ।
ਨਹੀਂ ਨਹੀਂ, ਕੋਈ ਨਹੀਂ, ਕਿਤੇ ਸਾਰੇ ਪਤਾ ਕਰ ਲਓ ਸਾਰੇ ਜਿੱਥੇ ਵੀ ਸਾਰੇ ਇੱਕ ਬੰਦੇ।
ਹਾਂ, ਨਹੀਂ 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 ਭਾਜੀ, ਦੇਖੋ ਤੁਸੀਂ ਦਿਲ ਦੇ ਸੱਚੇ ਆ ਬੰਦੇ, ਮੈਨੂੰ ਇਹ ਲੱਗ ਰਿਹਾ ਆ ਜੋ ਮੈਂ ਤੁਹਾਨੂੰ ਜਿੰਨਾ ਮਿਲਿਆ ਹੁਣ ਜਾਂ ਜਾਣਿਆ, ਦਿਲ ਦੇ ਸੱਚੇ ਆ।
ਹਾਂਜੀ, ਕੋਈ ਉਹਦੇ 'ਚ ਨਹੀਂ, ਕੋਈ ਗੱਲ ਨਹੀਂ। ਹਾਂਜੀ,
ਵੈਸੇ ਵੀ ਦਿਲ ਦੇ ਸੱਚੇ ਰਵੋ ਤਾਂ ਚੰਗਾ ਰਹਿੰਦਾ ਆ, ਨਹੀਂ ਤਾਂ ਮਨ ਤੇ ਬੋਝ ਹੀ ਰਹਿੰਦਾ ਆ ਜੇ ਤੁਸੀਂ ਗਲਤ ਬੋਲੋ।
ਬਿਲਕੁਲ ਜੀ। ਨਹੀਂ ਨਹੀਂ, ਬੋਝ ਉਹ ਫਾਇਦਾ ਨਹੀਂ, ਕਦੀ ਬੋਝ ਨਹੀਂ ਰੱਖਣਾ ਮੈਂ ਤਾਂ ਰੱਖਦਾ ਨਹੀਂ ਆਪਣੀ ਜੋ ਗੱਲਬਾਤ ਹੈ।
ਸਰਦਾ ਕਿੱਦਾਂ ਭਾਜੀ, ਸਰਦਾ ਕਿੱਦਾਂ ਇੱਥੇ ਤੁਸੀਂ ਇਕੱਲਿਆਂ ਦਾ ਬੰਦੇ ਦਾ ਸਰਨਾ ਥੋੜਾ ਔਖਾ ਹੁੰਦਾ ਨਾ।
ਇਕੱਲੇ ਬੰਦੇ ਕੋਈ ਔਖਾ ਥੋੜੀ ਭਾਜੀ, ਕੋਈ ਕੀ ਔਖਾ, ਦਿਹਾੜੀ ਲਾਈ ਹੈ, ਰੋਟੀ ਪਾਣੀ ਹੈ ਨਾ, ਰੋਟੀ ਪਾਣੀ ਸਮਾਨ ਲੈ ਲੈਣਾ, ਰੋਟੀ ਬਣਾ ਲੈ।
ਹਾਂ ਭਾਜੀ, ਬਿਮਾਰ ਠਮਾਰ ਹੋ ਜਾਂਦਾ ਬੰਦਾ, ਠੀਕ ਆ, ਕੁਛ ਨਾ ਕੁਛ ਪ੍ਰੋਬਲਮਸ ਆਉਂਦੀਆਂ ਆ ਕਿ ਕੋਈ ਗੱਲ ਕਰਨ ਨੂੰ ਚਾਹੀਦਾ ਬੰਦਾ ਨਾਲ।
ਹਾਂਜੀ, ਤੇ ਪ੍ਰੋਬਲਮ ਆਉਂਦੀ ਹੈ ਕੋਈ ਨਹੀਂ। ਇਹ ਤਾਂ ਬਹੁਤ ਸਾਰੇ ਪਿੰਡ ਹੈ ਸਾਰੇ ਜ਼ਿਲ੍ਹੇ, ਮੈਂ ਮੜ ਜਾਵੇ ਦੱਸ, ਮੈਂ ਸਾਰੇ ਚਾਚੀ ਇੱਧਰ ਚੱਲ ਗਿਆ, ਉੱਧਰ ਚੱਲ ਗਿਆ, ਭਰਾ ਸਾਰੇ ਭਰਾ ਹੈ, ਕੋਈ ਮੇਰਾ ਦੋਸਤ ਨਹੀਂ।
ਹਾਂਜੀ, ਨਹੀਂ ਚਲੋ ਬਹੁਤ ਸੋਹਣੀ ਗੱਲ ਆ।
ਮੈਨੂੰ ਮਾਲੂਮ ਵੀ ਨਹੀਂ ਇੰਨਾ ਹੁੰਦਾ ਵੀ ਮੈਂ ਇਕੱਲਾ
ਜੋ ਦੁੱਖ ਪਰਿਵਾਰ ਲਾਉਂਦਾ ਨਾ ਪਰਿਵਾਰ, ਉਹ ਕੋਈ ਨਹੀਂ ਲਾ ਸਕਦਾ ਜੀ।
ਪਰਿਵਾਰ ਦਾ ਤਾਂ ਜੀ। ਅੱਜ ਵੀ ਮੈਂ ਬਾਬਾ ਚਿਰ ਦੇ ਕੋਈ 2 ਘੰਟੇ ਬੈਠਾ ਹੋਣਾ ਆਪਣੀ, ਜਿੱਥੇ ਮੈਂ ਦਾਦੀ ਕੋਲ ਰੋਟੀ ਖਾਂਦਾ ਸੀਗਾ, 2 ਘੰਟੇ ਬਹਿ ਕੇ ਮੈਂ ਉਹੀ ਸੋਚਦਾ ਗਿਆ ਕਿੱਦਾਂ ਸਾਗ ਬਣਾਉਣਾ, ਕਿੱਦਾਂ ਕਿੱਦਾਂ ਘੋਟਣਾ, ਇਹ ਸੋਚਦਾ ਰਹਿੰਦਾ ਹੁੰਦਾ ਬੈਠ ਕੇ।
ਹਾਂਜੀ, ਸਮਾਂ ਇਸ ਇਲਾਕੇ ਵਿੱਚ, ਇਸ ਪਹਾੜੀ ਇਲਾਕੇ ਵਿੱਚ ਕਿੱਦਾਂ ਦਾ ਸਮਾਂ ਦੇਖਿਆ ਅੱਜ ਤੋਂ? ਤੁਹਾਡੀ 49 ਸਾਲ ਉਮਰ ਆ, ਹੈ ਨਾ?
ਹਾਂਜੀ,
ਅੱਜ ਤੋਂ 20, 25, 30 ਸਾਲ ਪਹਿਲਾਂ, 40 ਸਾਲ ਪਹਿਲਾਂ ਕਿੱਦਾਂ ਦਾ ਸਮਾਂ ਸੀ ਇੱਥੇ?
ਬਹੁਤ ਸੋਹਣਾ ਸਮਾਂ ਸੀਗਾ। ਸਾਡੇ ਪਿੰਡ ਦੁੱਧ ਹੀ ਸੀਗਾ ਜੀ।
ਅੱਛਾ ਜੀ,
ਇਹ ਤਾਂ ਹੁਣ ਚਰਾਂਦਾਂ ਤੇ ਤਾਰਾਂ ਤੂਰਾਂ ਲੱਗ ਗਈਆਂ, ਪਸ਼ੂ ਨਹੀਂ ਕਿਸੇ ਕੋਲੋਂ ਰੱਖ ਹੁੰਦੇ।
ਹਾਂਜੀ ਹਾਂਜੀ।
ਸਾਡੇ ਪਸ਼ੂ ਸਾਰੇ ਹਰੇਕ ਘਰ 'ਚ 10-10 15-15 ਪਸ਼ੂ ਸੀਗੇ ਸਾਰਿਆਂ ਕੋਲ, ਮੋਜਾਂ ਸੀਗੀਆਂ, ਲੱਸੀ ਲੈਣ ਜਿੱਧਰ ਮਰਜ਼ੀ ਚੱਲ ਜਾਓ।
ਹੂੰ
ਹੁਣ ਤਾਂ ਲੱਸੀ ਕਿੱਥੇ ਮਿਲਦੀ ਹੈ।
ਹੂੰ। ਜਿੱਦਾਂ ਤੁਸੀਂ ਕਹਿੰਦੇ ਵੀ ਤੁਹਾਡੇ ਪੇਰੈਂਟਸ ਨਹੀਂ ਹੈਗੇ, ਮੰਮੀ ਡੈਡੀ ਨਹੀਂ ਹੈਗੇ, ਤੇ ਉਸ ਬਾਰੇ ਕੁਝ ਤੁਸੀਂ ਕਹਿਣਾ ਚਾਹੋਗੇ ਤਾਂ?
ਮੇਰੀ ਤਨਖਾਹ। ਹਾਂਜੀ, ਬਾਕੀ ਭਾਜੀ ਮੰਮੀ ਡੈਡੀ ਹਾਂਜੀ ਡੈਥ ਹੋ ਗਈ, ਚਲੋ ਉਹ ਵੀ ਵੱਡਾ। ਬਾਕੀ ਮੈਨੂੰ ਪਿੰਡ 'ਚ ਇੰਨਾ ਕੁ ਪਿਆਰ ਹੈ, ਚਾਚੀਆਂ ਤਾਈਆਂ ਭਾਬੀਆਂ ਭੈਣਾਂ, ਕੋਈ ਯਾਨੀ ਕਿ ਕਦੀ ਓਪਰਾ ਹੋਇਆ ਹੀ ਨਹੀਂ ਵੀ ਹੈ ਨਹੀਂ ਮੇਰਾ ਕੋਈ।
ਹਾਂਜੀ ਹਾਂਜੀ ਹਾਂਜੀ। ਜਿਨ੍ਹਾਂ ਦੇ ਇਸ ਵੇਲੇ ਮਾਂ-ਬਾਪ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਵੀ ਮਾਂ ਬਾਪ ਦੀ ਸੇਵਾ ਕਰੋ ਭਰਾ, ਸਭ ਕੁਛ ਸੇਵਾ ਨਾਲ ਹੈ, ਮਾਂ ਪਿਓ ਤੋਂ ਬਿਨਾਂ ਕੁਛ ਨਹੀਂ।
ਹੂੰ
ਉਹ ਤਾਂ ਬਾਕੀ ਹੁਣ ਤੁਹਾਨੂੰ ਜੋ ਜਿੱਦਾਂ ਜ਼ਿੰਦਗੀ ਚੱਲਣੀ ਉੱਦਾਂ ਹੀ ਚੱਲਣੀ ਹੈ ਜੀ।
ਹੂੰ।
ਕੰਮ ਤਾਂ ਹੁਣ ਜੇ ਅਸੀਂ ਕਹੀਏ ਵਿਹਲੇ ਬੈਠ ਕੇ ਜਾਂ ਉਹ ਕਰਨਾ, ਕੰਮ ਤਾਂ ਕਰਕੇ ਹੀ ਹੈ ਮੇਰੇ ਨਾਲ, ਕੋਈ ਦੋ ਫੁਲਕੇ ਖਾਣੇ ਹੈ, ਭਾਵੇਂ ਜਿੱਦਾਂ ਮਰਜ਼ੀ ਹੈ।
ਨਹੀਂ ਦੇਖੋ, ਮੈਂ ਆਪਣੇ ਸਾਰੇ ਹੀ ਜਿਹੜੇ ਮੇਰੇ ਦਰਸ਼ਕ ਆ ਉਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਭਾਜੀ ਦਾ ਇੱਕ ਹੌਸਲਾ ਆ, ਕਿੱਦਾਂ ਦੇ ਸਮੇਂ ਵਿੱਚੋਂ ਨਿਕਲ ਕੇ ਆਏ ਆ, ਤੇ ਜਿੱਦਾਂ ਕੋਈ ਡਰਿੰਕ ਦਾ ਇਹਨਾਂ ਨੇ ਆਪ ਮੰਨਿਆ ਕਿ ਵੀ ਮੈਂ ਡਰਿੰਕ ਕਰਦਾ ਹੁੰਦਾ ਸੀ, ਹੁਣ ਮੈਂ ਛੱਡ ਦਿੱਤੀ ਹੈ, 1 ਸਾਲ ਹੋ ਗਿਆ, 1 ਸਾਲ ਹੋ ਗਿਆ ਸ਼ਾਇਦ, ਹੈ ਨਾ?
ਸਾਲ ਹੋ ਗਿਆ, ਸਾਲ ਤੋਂ ਉੱਪਰ ਹੀ ਹੋ ਗਿਆ ਥੋੜਾ, ਮੈਂ ਕੋਈ ਉਹ ਨਹੀਂ ਕੀਤਾ।
ਸਾਲ ਤੋਂ ਸਾਲ ਹੋ ਗਿਆ। ਹਾਂ ਨਹੀਂ ਚਲੋ ਠੀਕ ਆ, ਨਹੀਂ ਬਹੁਤ ਵਧੀਆ ਗੱਲ ਆ ਵੀ, ਕਿਉਂਕਿ ਇਸੇ ਹੀ ਤੁਸੀਂ ਇੱਕ ਆਦਤ ਦੇ ਕਰਕੇ ਬਰਬਾਦ ਹੋਏ ਆ, ਇੱਥੇ ਤੱਕ ਆਏ ਆ ਇਸ situation ਦੇ ਵਿੱਚ, ਜੋ ਮੈਨੂੰ ਪਤਾ ਲੱਗਾ ਤੁਹਾਡੇ ਕੋਲੋਂ ਵੀ ਹੁਣ, ਠੀਕ ਹੈ ਨਾ, ਜੋ ਵੀ ਇਸ ਡਰਿੰਕ ਦੀ ਆਦਤ ਕਰਕੇ ਤੁਹਾਡਾ ਰਿਸ਼ਤਾ ਨਹੀਂ ਹੋ ਸਕਿਆ, ਠੀਕ ਹੈ ਜੀ।
ਹਾਂਜੀ, ਸਾਲ ਤੋਂ ਮੈਂ ਚੇਤਾ ਹੀ ਨਹੀਂ ਰੱਖਦਾ ਹੁਣ। ਹਾਂਜੀ, ਡਰਿੰਕ ਕਰਕੇ ਮੈਂ ਹਾਂਜੀ ਗਲੀਆਂ 'ਚ ਪਏ ਰਹਿਣਾ, ਬੁਰੀ ਹਾਲਤ ਹੋਣੀ ਮੌਕੇ ਦਿਹਾੜੇ।
ਤੇ ਹਾਂ ਨਹੀਂ ਚਲੋ ਰਾਜੂ ਭਾਜੀ, ਹਾਂਜੀ।
ਉਹ ਮੈਨੂੰ ਹੁਣ ਵੀ ਚੇਤੇ ਆਉਂਦਾ ਤਾਂ ਮੈਨੂੰ ਆਪਣੇ ਆਪ ਤੋਂ ਫਿਰ ਤੁਹਾਨੂੰ ਪਤਾ ਹੋ ਜਾਂਦਾ, ਮੈਂ ਜਨਤਾ ਦੀ ਕਿਤੇ ਨਿਕਲਦਾ ਨਹੀਂ, ਬਣ 'ਚ ਹੀ ਰਹਿਣਾ ਉਹਦੇ 'ਚ ਕਰਕੇ।
ਹੂੰ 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 ਹੂੰ।
ਤੇ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਇਹ ਵਲੌਗ, ਮੈਨੂੰ ਕਮੈਂਟ ਕਰਕੇ ਜਰੂਰ ਦੱਸਣਾ। ਚੈਨਲ ਨੂੰ ਦੇਖਦੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਹੀ ਜਲਦ ਨਵਾਂ ਵਲੌਗ ਲੈ ਕੇ ਹਾਜ਼ਰ ਹੋਵਾਂਗੇ। Till then, take care, bye bye.